ਇਲੈਕਸ਼ਨ ਦੇ ਵਿੱਚ ਮੈਂ ਅਕ ਵੀ ਰਬਰ ਰਬਰ ਕਰਕੇ ਇਲੈਕਸ਼ਨ ਕੱਢਿਆ ਪੂਰਾ ਤੇ ਮੈਨੂੰ ਆਇਆ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲਈ ਜਿਹੜੀਆਂ ਵਿੱਚ ਅੱਗੇ ਜਾਣਗੇ ਜਿੱਤਨਗੇ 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 ਨੀਟੂ ਸ਼ਟਰਾਵਾਲਾ ਜਲੰਧਰ ਦੀਆਂ ਚੌਣਾ ਚਿੱਤਨਗੇ ਇਹ ਸਾਨੂੰ ਪਵੇ ਨਾ ਲੱਗੇ ਪਰ ਚਰਨਜੀਤ ਚੰਨੀ ਨੂੰ ਜ਼ਰੂਰ ਆ ਲੱਗ ਰਿਹਾ ਹੈ ਅੱਜ ਚੋਣਾ ਮੁਖ ਦੇ ਹੀ ਚਰਨਜੀਤ ਚੰਨੀ ਨੇ ਕੀ ਤੀਨੀ ਟੂ ਸ਼ਟਰਾਂ ਵਾਲੇ ਨਾਲ ਮੁਲਾਕਾਤ ਤੇ ਕਹਿਤਾ ਕਿ ਮੈਨੂੰ ਤਾਂ ਇਹ ਲੱਗ ਰਿਹਾ ਸੀ ਕਿ ਨੀਟੂ ਸ਼ਟਰਾਂ ਵਾਲਾ ਮੇਰ ਤੋਂ ਵੀ ਅੱਗੇ ਨਿਕਲ ਜਾਏਗਾ ਤੁਸੀਂ ਆਪ ਵੀ ਸੁਣ ਲਵੋ ਦੋਵਾਂ ਦੀ ਸ਼ੁਕਰ ਭਾਗੀ ਅੱਜ ਮੇਰੇ ਕੋਲਸ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰੇ ਸਾਦੇ ਪਿਆਰੇ ਨਿਊਟਰ ਸਟਰਾ ਵਾਲੇ ਜਿਹੜੇ ਮੇਰੇ ਮੁਕਾਬਲੇ ਚ ਇਲੈਕਸ਼ਨ ਲੜ ਰਹੇ ਉਹ ਆਏ ਮਨੂੰ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ ਮੈਂ ਅਕੀਰ ਰਪਰਪ ਕਰਕੇ ਇਲੈਕਸ਼ਨ ਕੱਢਿਆ ਪੂਰਾ ਤੇ ਮਨੂੰ ਆਇਆ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲਏ ਜਿਹੜੀਆਂ ਵਿੱਚ ਅੱਗੇ ਜਾਣਗੇ ਪਰ ਅੱਜ ਇਹ ਮੇਰੇ ਪਾਸ ਆ ਕੇ ਇਹ ਕਹਿੰਦੇ ਵੀ ਜੇ ਮੈਂ ਜਿੱਤ ਨਹੀਂ ਗਿਆ ਤਾਂ ਵੀ ਸਰਟੀਫਿਕੇਟ ਤੁਹਾਨੂੰ ਦੇਦਾ ਮੈਂ ਈਮਾਨੇ ਨੂੰ ਸਿਰ ਤੇ ਚਤੰਬਾ ਆ ਕੇ ਸੋਹ ਰਹੀ ਜੀ ਇਦੋਂ ਦੀ ਹਾਰ ਜਿੱਤਾ ਰੱਬ ਦੇ ਹੱਥ ਗਿਆ ਪਲੇ ਉਹ ਰੱਬ ਆਪਣੇ ਕੋ ਰਖਦਾ ਜਿੱਤਾ ਸਭ ਤੋਂ ਪਹਿਲਾਂ ਮਗੰਗਾ ਜੀ ਬਾਈ ਗੁਰਜੀ ਖਾਲਸਾ ਬਾਈ ਪਤਿ ਸਭੇ ਜੈ ਜੀ ਜੈ ਪਰ ਜੈ ਤੁਮਨ ਬਾਣੀ ਜੈ ਬੋਲਿੰਦਸ ਤਾਂ ਤਾਂ ਸ਼ੁਰੂ ਕਰ ਦਿੱਤਾ ਸਮਾਰਿਆ ਨਾਲ ਜੀਆ ਗੋਸਵਾਤ ਸੁਖ ਸੰਗਤ ਬਦਾ ਪਰ ਸਭ ਨੂੰ ਤੇਸ਼ਟ ਕੀਤਾ ਨਹੀਂ ਨੰਨ ਕਾਰਨਾ ਤੇਰੀ ਸਾਨੂੰ ਮੇਰੇ ਬਖਸ਼ੋ ਜਿਕਰਾ ਮਾਂ ਚਿੰਤ ਬੁਣੀਦਾ ਹੋਸਾ ਸੇ ਦਰਵਾਜੀ ਜੈ ਦੇਖੋ ਜੀ ਅਸੀਂ ਜਿੱਤੇ ਜਰਾ ਪਾ ਕੇ ਆਲੇ ਬੰਦੇ ਆ ਤੇ ਸਮਝ ਨਹੀਂ ਪਤਾ ਵੀ ਗਲਤ ਕੀਤਾ ਤੇ ਸਹੀ ਕੀਤਾ ਲੇਕਿਨ ਅੱਜ ਜਿਹੜੇ ਲੈਕਚਰ ਹੋ ਗਏ ਐ ਇਲੈਕਸ਼ਨ ਹੋ ਗਏ ਐ ਸਾਰਾ ਕੁਝ ਹੋ ਗਿਆ ਸੀਗਾ ਚਾਹੇ ਆਪਾਂ ਇਕੱਠੇ ਬੈਠੇ ਮੇਰਾ ਬੜਾ ਰੂਮ ਕਰਦੀ ਸੀ ਭਾਜ ਨੂੰ ਮਿਲਣ ਵਾਸਤੇ ਪਰ ਇਹ ਜਦੋਂ ਸੀਐਮ ਬਣਨੇ ਸੀ ਭਾਜੀ ਉਸ ਤੋਂ ਬਾਅਦ ਮੈਂ ਯਾਰ ਮੈਂ ਮਿਲ ਕੇ ਆਉਣਾ ਪਈ ਥੋੜਾ ਰੱਬ ਨੇ ਕੋਈ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨਿਬੜ ਗਿਆ ਸਾਰਾ ਕੁਝ ਨਿਬੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਦੀ ਆ ਅਸੀਂ ਇਨਸਾਨ ਆਪਣੇ ਜਗ੍ਹਾ ਪਹਿਲਾਂ ਆਪਾਂ ਇਨਸਾਨ ਆ ਜੀ ਇਲੈਕਸ਼ਨ ਦੇ ਬਾਅਦ ਦੀ ਗੱਲ ਆ ਕਿਉਂਕਿ ਜੇ ਕਿਸੇ ਦਾ ਦੁੱਖ dard ਨਹੀਂ ਬਣਾਇਆ ਉਹਦਾ ਫਾਇਦਾ ਕੋਈ ਨਹੀਂ ਤੇ ਕਿਉਂਕਿ ਹੁਣ ਮੈਂ ਅੱਜ ਕਰਨ ਕੀਤਾ ਵੀ ਮੈਂ ਇਲੈਕਸ਼ਨ ਲੰਘ ਗਿਆ ਤੇ ਬਸ ਸਾਰਾ ਦਿਨ ਪਿੰਡਾਂ ਤੇ ਆਦਾ ਹੁਣ ਮੈਂ ਤੇਰੇ ਘਰ ਦੇ ਬਰਹਾਨਾਨ ਆ ਗਿਆ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਨਹੀਂ ਸੌਂਦਾ ਸੀਗਾ ਉਹ ਕਹਿੰਦਾ ਇਲੈਕਸ਼ਨ ਇਲੈਕਸ਼ਨ ਰਾਤ ਨੂੰ ਪੋਸਟਰ ਲਾਣਾ ਆਪ ਚੱਲ ਜਾਂਦਾ ਸੀਗਾ ਬੰਦਾ ਨਹੀਂ ਰਹਿੰਦਾ ਸੀਗਾ ਕੋਈ ਆਪ ਪ੍ਰਚਾਰ ਕਰਨਾ ਆਪ ਚੱਲ ਜਾਂਦਾ ਸੀਗਾ ਕਿ ਅੱਜ ਉਹ ਬੰਦਾ ਪਿੰਡਾਂ ਮੈਂ ਨਹੀਂ ਲੰਣਾ ਯਾਰ ਬੜੀ ਉਸ ਮੇਰੇ ਘਰ ਦੇ ਨੂੰ ਗੱਲ ਹਜਮ ਨਹੀਂ ਹੋ ਰਹੀ ਉਹ ਕਹਿੰਦਾ ਵੀ ਤੇਰੀ ਚਾਲ ਹੋ ਗਈ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਤੇ ਵਿੱਚ ਯਕੀਨ ਮੰਨ ਲਓ ਮੈਂ ਸੱਚ ਕਹਿੰਦਾ ਨਹੀਂ ਮੈਂ ਕਹਿੰਦਾ ਲ ਘੜ ਗਿਆ ਮਤਲਬ ਇਹ ਹੁਣ ਨਹੀਂ ਕਿ ਤੁੰਦਾ ਸਰ ਤੇ ਜੇ ਹੁਣ ਹੋਊਗਾ ਤਾਂ ਆਪਣਾ ਕੋਈ ਕਾਰੋਬਾਰ ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਦਾ ਫਿਰ ਇੱਕ ਹੋਰ ਕਾਰੋਬਾਰ ਉਹ ਖੋਲਣਾ ਲਾ ਉਹਦੇ ਵਿੱਚ ਦੁਬਾਰਾ ਸਾਹਮਣੇ ਆਉਂਗਾ ਜਾਂ ਆਪਣੀ ਫੁੱਲੀ ਗਾਣਿਆਂ ਦੇ ਵਿੱਚ ਜਾਂ ਇੱਕ ਮੇਰਾ ਨਵਾਂ ਗਾਣਾ ਆ ਰਿਹਾ ਉਹ ਤਰ੍ਹਾਂ ਐਂਛੇਤੀ ਲਾਉਂਦਾ ਹਾਂ ਉਹਨੇ ਇਹਦਾ ਪ੍ਰੋਸੈਸ ਦਾ ਦਿਮਾਗ ਤੇ ਨਿਕਲ ਜਾਵੇ ਬਸ ਵੀ ਇਸ ਇੱਛਾ ਛੱਡ ਜਵੇ ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜ਼ਿੰਦਗੀ ਦੇ ਵਿੱਚ ਜੇ ਤੁਹਾਡੇ ਆਪ ਕੋਈ ਮਨ ਉਤੇ ਗਾਣਾ ਸੁਣਾਣਾ ਹੈ ਹਾਂ ਜੀ ਸਸਮਸ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਹੋਪੀ ਜਿਹਾ ਵਾਂਗੂ ਚਿੱਟਾ ਅੱਜ ਕੱਲ ਬਿੰਦਾਂ ਆਡਰ ਤੇ ਵਾਂਛੇ ਬਚਾਉਣਾ ਮੁਸ਼ਕਲੀ ਹੋ ਗਿਆ ਨਸੀਹਤ ਯਾਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲ ਢਕਵਾਰੇ ਤੂੰ ਵੇਖ ਭਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵੇਚ ਚੌਰਾਹੇ ਰੁੰਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰ ਸੋਡੇ ਖਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲੜ ਕੋਵਾਰੇ ਤੋਂ ਆਪੁਰਸੀ ਦੀ ਭੁਖ ਨੇ ਕੀਤਾ ਆਪੁਰਸੀ ਦੀ ਭੁਖ ਨੇ ਕੀਤਾ ਲੀਡਰ ਨਾਣਾ ਦੋਸ਼ੀ ਏ ਜਿੱਧਰ ਦੇਖਾਂ ਉਂਦਰ ਹੁੰਦੀ ਤੱਕੇ ਈ ਛਾਈਏ ਹੀਰ ਸੇਫ ਨੀ ਜਾਂਦੀ ਮਿੱਤਰਾ ਹੀਰ ਸੇਫ ਨੀ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲਾ ਡਿਕਾਰੇ ਤੋਂ ਵੇਖ ਭਗਤ ਸਿੰਘ ਅੱਜ ਦੀ ਸੋਚ ਕਿੰਨੀ ਸਾਫ ਦੀ ਹੈ ਜੀ ਪਰ ਚੰਨੀ ਸਾਹਿਬ ਜਿੱਦਾਂ ਦੇ ਕੰਮ ਕਰਦੇ ਜੀ ਸਾਡੇ ਇਦਾਂ ਦੇ ਨਿਮਾਂਦੇ ਅੱਗੇ ਜਾਣ ਜੇ ਤੇ ਕਿਉਂਕਿ ਚਿੱਤਰ ਵੀ ਜਾਂਦਾ ਹੀ ਮੈਨੂੰ ਕੋਈ ਆਵਾਜ਼ ਆਉਂਦੀ ਚੰਨੀ ਸਾਹਿਬ ਜਿੱਦਾਂ ਨੇ ਜਿਲ੍ਹਾ ਨੂੰ ਬੋਟਾਂ ਮੰਗਣ ਗਿਆ ਯਾਰ ਮੈਂ ਕਹ ਗਿਆ ਤੁਮ ਮੇਨ ਨਾਲ ਦੇ ਇੱਕ ਵੋਟ ਮੈਨੂੰ ਪਾ ਦੋ ਜਿੱਤਣਾ ਦੇ ਕਰਦੀ ਹੈ 5 4 ਅੱਧਰ ਪਾ ਦੋ ਕੋਈ ਯਾਰ ਚੱਕ ਲੈ ਉਹ ਤੇ ਸੋ ਵਧੀਆ ਬੰਦੇ ਕਿੰਨੀ ਹੋ ਗਈ ਆਪਣੀ ਇਹ ਨੀਡ ਟੂ ਛੱਡਣਾ ਨੀਡ ਅਸੀਂ ਟਟਕੜ 5 6 ਲੱਖ ਤੋ ਹਾਰਾਂਗੇ ਆਪਣੀ ਤੇ ਆ ਜੇ ਲੱਗਦਾ ਚੰਨੀ ਸਾਹਿਬ ਦੇ ਕਰਕੇ ਸ਼ਟਰਾਂ ਵਾਲਾ ਬਹੁਤ ਹੀ ਇੰਟੈਲੀਜੈਂਟ ਬੰਦਾ ਹੈ ਕੱਚਾ ਨਹੀਂ ਲੱਗਦਾ ਵੀ ਉਹ ਚੰਨੀ ਸਾਹਿਬ ਕਰਕੇ ਬਾਜੇ ਲੱਗਦਾ ਆ ਟੀਨੂ ਆ ਚੀਤਨੂ ਕਰਾਰ ਪਰਗੇ ਇਹਦੇ ਬਿਲਕੁਲ ਮੁਕਾਬਲੇ ਵਿੱਚ ਨਹੀਂ ਆ ਰੇ ਹੋ ਸਕਦਾ ਹੋ ਨਹੀਂ ਸਕਦਾ ਪੁੱਟਾ ਕੀ ਇਹ ਨਹੀਂ ਆ ਮੋਟਾ ਪਾਤਰੀ ਕਰਨੀਆਂ ਸਿਰਫ ਮੇਰੀਆਂ ਨੇ ਬੋਲਦਾਣੀਆਂ ਹੋਰ ਕਿਤੇ ਨਹੀਂ ਮੈਂ ਇਹੋ ਹੀ ਕਹਾਂ ਕਿ ਸਾਡੇ ਪੰਜਾਬ ਦੇ ਸੀਐਮ ਫਿਰ ਦੁਆਰ ਤੋਂ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ ਨਹੀਂ ਨਹੀਂ ਟੋਟਾ ਪਹਿਣਦਾ ਹੈ ਨਾ ਪਰ ਆਪਾਂ ਨੇ ਖਤ ਤੇ ਨਹੀਂ ਹਟਣਾ ਕਿੰਨੇ ਜੀ ਮੈਨੂੰ ਬਤਨਾ ਅੱਜ ਜਿਹੜਾ ਨੇ ਮੇਰੀ ਮਦਦ ਕੀਤੀ ਸੀ ਉਹ ਮੇਰ ਕੋ ਅੱਜ ਇਹ ਪਹਿਮ ਮੈਂ ਕਹਿੰਦਾ ਮੈਂ ਕੜਾ ਬਗਵਾਨ ਦਾ ਸਰ ਸੁਣਾ ਲੈ ਜੀ ਮੈਂ ਉਹ ਜਾਂਦੇ ਅੱਜ ਮੈਂ ਕਹਿੰਦਾ ਜੋਦਸਤਾਲ ਸਮਾਨ ਸਾਰਾ ਚੱਕ ਲੋ ਫੜਾ ਕਹਿੰਦਾ ਮਤਲਬ ਹੋਇਆ ਕੀ ਮੈਂ ਕਹਾਂ ਵੀ ਹੁਣ ਖਤਮ ਸਾਰਾ ਕਹਿੰਦੇ ਵੀ ਨਹੀਂ ਅਸੀਂ ਤਾਂ ਨਾਲ ਆ ਜੇ ਤੇਰਾ ਬੰਦੇ ਤੂੰ ਖੜੇ ਕੀਤੀ ਜੋਨਾਂ ਤੇ ਕਦਾ ਜਿਸ ਗਿਆ ਮੈਂ ਖਾ ਜਿੱਤਨ ਦੇ ਹਾਲੰਦੇ ਉਹਨਾਂ ਦੀ ਖਿਦਮਤ ਆ ਮੈਂ ਉਹ ਕਿਸੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਪਰ ਸਟੈਂਡ ਲੈ ਲੋ ਦੀ ਜੁੱਤੀਆਂ ਦੀਆਂ ਸਟੈਂਡ ਲੈ ਕੇ ਇੱਕ ਸਟੈਗਰ ਦਾ ਸਟੈਂਡ ਦਾ ਮੈਂ ਤੁਹਾਡਾ ਵੀ ਸਟੈਂਡ ਹੋਣ ਦੇਦਾ ਤੁਸੀਂ ਆਪਣਾ ਦੇਖੋ ਆਪਣਾ ਦੇਖੋ ਉਹ ਕਹਿੰਦੇ ਤੈਨੂੰ ਮੇਰਾ ਮਾਲ ਫੇਰ ਮੋਟਾਣੀ ਇੱਕ ਬੰਦਾ ਬੜਾ ਭਲਾ ਮਾਸਾ ਰਬ ਦਾ ਬੰਦਾ ਸੀਆਈਡੀ ਅਫਸਰ ਬਹੁਤ ਵਧੀਆ ਢੰਡ ਬੰਦਾ ਹੈ ਉਹ ਕਹਿੰਦਾ 50000 ਰੁਪਏ ਤੇ ਗੱਡੀ ਮੇਰੇ ਨਾਲ ਤਿੰਨ ਮਹੀਨਾ ਬੱਸ ਮੈਂ ਉਸ ਦਾ ਕਥਨ ਅਕਸਰ ਪੈਸੇ ਲੁਕੇ ਗਏ ਅਗਰ ਸੇਰੀ ਮੈਂ ਨਾ ਲੂੰਗਾ ਪ੍ਰੋਜੈਕਟ ਨਹੀਂ ਲੂੰਗਾ ਜੀ ਕਿਉਂਕਿ ਅੱਜ ਮੈਂ ਬਹੁਤ ਵੱਡੀ ਇੱਕ ਗੱਲ ਹੋ ਗਈ ਹੈ ਕਿ ਜਿਹੜੀ ਸੁਪਨੇ ਜਿਕੇ ਸੋਚੀ ਯਾਰ ਉਹਨਾਂ ਤੇ ਆਪਣੇ ਧੋਖਾ ਦੇ ਦਿੰਦੇ ਆਪਾਂ ਕਦੀ ਯਕੀਨ ਨਹੀਂ ਮੰਨੇ ਜਿਹੜੇ ਆਪਣੇ ਬੰਦੇ ਜਿਹੜੇ ਧੋਖਾ ਦੇਣਾ ਬੰਦਾ ਬਾਹਰ ਨਹੀਂ ਲੜਾਈ ਕਰਦਾ ਜਦੋਂ ਆਪਣੇ ਹੀ ਕਰਤਾਰ ਹੋ ਜਾਣ ਆਪਣੇ ਧੋਖੇ ਕਿੰਨੇ ਕਰਦਾ ਪੈਤੀ ਲੰਕਾ ਟਾਵੇ ਸਾਡੇ ਘਰ ਦਾ ਬੰਦਾ ਲੰਕਾ ਟਾਂਡਿਆ ਤੇ ਮੈਨੂੰ ਪਤਾ ਨਹੀਂ ਮੈਂ ਤਾਂ ਯਾਰ ਅੱਜ ਤਵਾਲ ਖਤਮ ਕਿਦੇ ਵਾਸਤੇ ਕਰ ਰਹੇ ਸੀ ਜਿਨ੍ਹਾਂ ਵਾਸਤੇ ਸੀ ਸੋਚ ਕਰ ਰਹੇ ਸੀ ਉਹਨਾਂ ਵਾਸਤੇ ਖੋਜ ਕਰ ਰਹੇ ਸੀ ਬੜਾ ਸਚਿੰਕਰ ਵਾਲੀ ਨੇ ਦੋ ਪਾਈਂ ਘਰ ਵਾਲੀ ਨੇ ਪਾਈ ਜੀ ਮੈਂ ਤੁਹਾਨੂੰ ਦੱਸ ਦੱਕ ਮੈਂ ਨਹੀਂ ਆ ਨਾ ਤੇ ਫੋਟੋ ਵੀ ਕਰਾਈ ਆ ਉਹਨਾਂ ਨੇ ਨਹੀਂ ਜੀ ਇਤਨਾ ਫੇਰ ਫੇਰ ਕਰ ਦੋ ਲੈ ਉਹਨੇ ਆਪਣੇ ਘਰ ਵਾਲੇ ਨੇ ਪਾਈਏਗਾ ਆਪਣੇ ਪਾਈ ਤੇਨੀ ਨੇ ਪਾਈਏ ਨਹੀਂ ਇਹ ਸਹੀ ਗੱਲ ਇਹ ਨਹੀਂ ਜਾ ਕੇ ਦੇਖਿਆ ਜੀ ਬਦਾਰੇ ਗੱਲ ਕਰਨੇ ਅੰਬਰ ਸਾਹਿਬ ਜੋ ਖੜੀ ਕੀਤੀ ਸੀ ਬਾਰਨਸੀਪਾ ਖੜਾ ਹੋਣਗੇ ਮੇਰਾ ਮੇਨ ਮੁਕਾਬਲਾ ਸੀ ਤਾਂ ਮੋਦੀ ਦਾ ਕੀ ਨਾਮ ਮੁਕਾਬਲੇ ਚ ਰਹਿ ਗਿਆ ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜਿਆ ਸੀ ਕਿ ਦਮਾਨਾ ਵਾਸਤੇ ਲੜਦਾ ਵਾਸਤੇ ਕਿਸਾਨਾਂ ਵਾਸਤੇ ਲੜਦਾ ਵਾਸਤੇ ਮੈਂ ਬਰਨਸੀ ਫਾਈਲ ਭਰਨ ਗਿਆ ਤੇ ਉੱਥੇ ਕੀ ਹੋਇਆ ਮੇਨਾਂ ਸ਼ਨੀਵਾਰ ਛੁੱਟੀ ਐਤਵਾਰ ਛੁੱਟੀ ਸੋਮਵਾਰ ਨੂੰ ਵੀ ਉਹ ਤੇ ਪਤਨੇ ਲਾਦੀ ਕਰ ਦਿੱਤੀ ਕਿ ਚੰਦੇ ਪੂਰੇ ਉਹਨਾਂ ਨੇ ਬੰਦਾ ਨਹੀਂ ਫੜਕਾ ਮੰਗਲਵਾਰ ਆਪੈਲ ਪਰਨ ਆ ਗਿਆ 4 ਦਿਨ ਤੱਕ ਇਹਨੇ ਕਾਲੇ ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਹੋਵੇ ਜਦੋਂ ਫੈਸਲਾਵਾ ਖਲਾਮ ਅਸੀਂ ਫੈਲ ਲਾ ਕੇ ਮੈਂ ਤੇ ਇਹਨਾਂ ਦਾ ਵਕੀਲ ਤੇ 10 ਬੰਦੇ ਬਾਹਰ ਖੜੇ ਆ ਚਲੋ ਇੱਥੇ ਦਾ ਸਿਸਟਮ ਕੁਝ ਹੋਰ ਆ ਉਥੇ ਦਾ ਜੀ ਇੱਕ ਬੰਦਾ ਜਾ ਕੇ 13 ਰੁਪਏ ਜਮਾ ਕਰਾਏਗਾ ਬੈਂਕ ਵਿੱਚ ਉਹਦੀ ਰਸੀਦ ਲਏਗਾ ਉਹ ਬੰਦਾ ਤੁਹਾਡੇ ਨਾਲ ਹੋਏਗਾ ਤਾਂ ਹੀ ਪ੍ਰੋਪੋਜ਼ਰ ਮਲੇਗਾ ਸਾਰੇ ਕੰਮ ਕਰਨ ਤੋਂ ਬਾਅਦ ਵੀ ਇਹਨੇ ਪੈਸੇ ਖਾab ਦਿੱਤੇ ਮੈਂ ਯਾਰ ਮੈਂ ਤਾਂ ਯਾਰ ਮੋੜ ਗਲਤੀ ਹੋ ਗਈ ਅੱਜ ਇੰਨਾ ਵੱਡਾ ਨਹੀਂ ਰਿਸਕ ਲਾ ਸੀਗਾ ਉਹ ਛੋਟੇ ਛੋਟੇ ਰਿਸਕ ਲੈ ਸੀ ਪਰ ਜ਼ਿੰਦਗੀ ਤੇ ਇੰਨਾ ਵੱਡਾ ਰਿਸਕ ਇੱਕ ਜ਼ਿੰਦਗੀ ਤੋਂ ਸਮਝ ਹੀ ਗਈ ਆ ਵੀ ਹੁਣ ਨਹੀਂ ਕਰਨਾ ਆਪਾਂ ਤਾਂ ਇੱਕ ਸੋਚ ਲੈ ਇੱਕ ਸਾਰੀ ਸੋਚ ਲੈ ਕੇ ਚੱਲਦੇ ਸੀਗੇ ਪੀਐਮ ਬੰਦ ਲੈ ਇੱਕ ਸਾਰੀ ਸੋਚ ਲੈ ਕੇ ਚੱਲਦੇ ਸੀਗੇ ਮੈਂ ਤੁਹਾਨੂੰ ਦੱਸਾਂ ਤੁਹਾਨੂੰ ਚਾਹੀਦਾ ਸੀ 12 ਸੀ ਨਾ ਮੋਦੀ ਨੇ ਮੁੱਖ ਬਰਾਜ ਦੇ ਅਸਿ ਵਿਰੁੱਧੀ ਉਹਨੇ ਵੀ ਵਿਰੁੱਧੀ ਵਿਚਾਰੇ ਕਿ ਜੇ ਕੋਈ ਮੋਦੀ ਸਾਹਿਬ ਨੇ ਕਿਹਾ ਵਾ ਮੈਂ ਸੰਵਿਧਾਨ ਦੇ ਰੱਖਸ਼ ਨੂੰ ਨਹੀਂ ਮੰਨਦਾ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ ਤੇ ਸਾਡੇ ਬਾਬਾ ਸਾਹਿਬ ਦਾ ਸਾਡੇ ਮਾਂ ਦਾ ਤੇ ਸਾਡੀ ਅੱਖਾਂ ਨੇ ਸਾਡੇ ਬਾਲਮਿਕ ਸਮਾਜ ਗੁਰੂ ਵਿਦਾਸ ਸਮਾਜ ਮਹਾਸ਼ਾ ਸਮਾਜ ਸਾਡੇ ਕਬੀਰ ਸਮਾਜ ਸਾਰੇ ਸਮਾਜ ਕੱਛੇ ਰਹੇ ਤੇ ਇਸੇ ਲਈ ਜਦੋਂ ਕੰਮ ਹੈ ਕਿ ਜਿੱਦਾਂ ਜੋ ਕਾਗਜ਼ਿਕ ਮੈਂ ਆਪਣਾ ਪੂਰਾ 1.2 ਲੱਖ ਰੁਪਏ ਇਕੱਠਾ ਕਰਕੇ ਚੱਲ ਗਿਆ ਸਾਰਾ ਤਿਆਰੀ ਤੋਰੀ ਕਰਕੇ ਪੂਰੀ ਪਲੈਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਕਿ ਇਹ ਗੇਮ ਖੋਲ ਹੋ ਜਾਣੀ ਹੈ ਉਹ ਕੇ ਸਾਰਾ ਗੇਮ ਹੀ ਬੰਦ ਹੋ ਗਈ ਮੈਂ ਉਨਤੇ ਕੱਲਾ ਗਿਆ ਸਾਰੇ ਲੋਕੇ ਬਾਹਰ 200 ਬੰਦਾ ਫਾਇਲ ਲੈ ਕੇ ਬਾਹਰ ਖੜਾ ਸੀਗਾ ਤੇ ਮੈਂ ਵੀ ਖੜਾ ਸੀਗਾ ਪਰ ਲੱਗ ਨਹੀਂ ਗੱਲ ਜੀ ਚਲੋ ਪਰਮਾਤਮਾ ਰਬ ਸਭ ਨੂੰ ਰਾਈਟ ਕਰੇ ਤੇ ਤੁਹਾਨੂੰ ਨੇ ਟੂ ਛਟਰਾ ਵਾਲਾ ਜਿੰਦਾਬਾਦ ਨੇ ਟੂ ਛਟਰਾ ਵਾਲਾ ਜਿੰਦਾਬਾਦ ਵਰ ਚਰਨ ਜੀ ਚਨੀ ਜੀ ਜਿੰਦਾਬਾਦ ਅੱਜ ਸੀਨਾ ਆਰਵਾ ਚਰਨ ਜੀ ਚਨੀ ਜੀ ਅਸੀਂ ਫੇਰ ਦੁਆ ਕਰਾਂਗੇ ਰਬ ਤੋਂ ਤੇ rahul ਸਾਹਿਬ ਜੀ ਨੂੰ ਕਹਾਂਗੇ ਕਿ ਇਹ ਸੁਣਿਆ ਕੰਮ ਸੀ ਤੇ ਫੇਰ ਅਰਦਾਸ ਕਰਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ ਰਾਬਤ ਦੇ ਕਿ ਅਰਦਾਸ ਕਰਾਂਗੇ ਪਰ ਸੋਨੀ ਗਾਦੀ ਜਿਹਨਾਂ ਦੇ ਰਾਹ ਗਾਦੀ ਨੇ ਤੋੜੇ ਵੀ ਸਾਡੇ ਸੀਐਮ ਸਾਹਿਬ ਤੇ ਦੁਆਰਾ ਤੇ ਜਿਹਨਾਂ ਨੇ ਇੱਕ ਗੱਲ ਕੀਤੀ ਸੀ ਕਿ ਕਰ ਕਰ ਉੱਠੀ ਗੱਲ ਚੰਨੀ ਸਾਹਿਬ ਕਰਨ ਦੇ ਮਸਲੇ ਹਰ